ਹਾਂਜੀ ਡਾਕਟਰ ਆਂਚਲ, ਹਾਂਜੀ ਡਾਕਟਰ ਆਂਚਲ, ਗੁੱਡ ਮਾਰਨਿੰਗ। ਮੈਚ ਕਰਾ ਲੈਂਦੇ ਸੀ। ਹੈਲੋ, ਹਾਂ ਜਗਤਾਰ।
ਸਰ, ਇੱਕ ਆਪਣਾ EMPLOYEE ਹੈ ਜਿਹੜਾ ਕਿ ਉਹ ਲੱਕੜ ਲਾ ਕੇ ਆਪਦੀ ਉਹਦੇ 'ਤੇ ਦੇਹ ਰੱਖ ਕੇ ਬੈਠਾ, ਜਿਹੜਾ ਕਹਿੰਦਾ ਕਿ ਮੈਂ ਮਤਲਬ ਕਿ ਆਤਮ ਹੱਤਿਆ ਕਰ ਲੂੰਗਾ ਜੇ ਮੇਰਾ ਮਤਲਬ ਕਿ ਜਿਹੜੇ ਮੈਨੂੰ ਜਬਰੀ ਰਿਟਾਇਰ ਕੀਤਾ ਜਾ ਰਿਹਾ ਤਾਂ ਜਿਹੜੇ ਮੇਰੇ ਬਕਾਇਆ ਨਾ ਦਿੱਤੇ ਗਏ। ਕੀ ਇਹ ਮਾਮਲਾ ਜੀ ਪੂਰਾ ਸਰ?
ਸਰ, ਇਸ ਤਰ੍ਹਾਂ ਜੀ, ਕੱਲ੍ਹ ਇੱਕ ਸਾਡੇ ਕੋਲ ਆਇਆ ਸੀ ਆਦਮੀ। ਐਕਚੁਅਲੀ ਕੁਛ ਮੇਰੇ EMPLOYEE ਕਹਿ ਰਹੇ ਸੀ ਕਿ ਸਾਡਾ ਮੁਲਾਜ਼ਮ ਸੀਗਾ ਪਹਿਲੇ ਤੇ ਉਹਦੀਆਂ ਮਲਟੀਪਲ ਪਲੇਸਿਸ ਤੇ ਟਰਾਂਸਫਰਸ ਹੋਈਆਂ, ਜੋ ਉਹਨੇ ਮੈਨੂੰ ਦੱਸਿਆ, ਤੇ ਉਹ ਕਹਿ ਰਿਹਾ ਸੀ ਕਿ ਜਬਰੀ ਰਿਟਾਇਰ ਕਰਤਾ ਮੈਨੂੰ। ਦੇਖੋ, ਇਹ ਜਿੱਥੋਂ ਤੱਕ ਰਿਟਾਇਰਮੈਂਟ ਦਾ ਮਾਮਲਾ ਹੈ, ਇਹ ਸਾਡੇ ਹੱਥ 'ਚ ਨਹੀਂ ਹੈ, ਇਹ ਸਰਕਾਰ ਦੇ ਹੱਥ 'ਚ ਹੈ। ਸਰਕਾਰ ਨੇ ਕੁਛ ਦੇਖਿਆ ਹੋਣਾ, ਉਹਦੇ ਅਗੇਂਸਟ ਕੁਛ ਹੋਣਾ, ਤਾਂ ਹੀ ਉਹਨੂੰ ਰਿਟਾਇਰ ਕੀਤਾ। ਬਾਕੀ ਜਿੱਥੋਂ ਤੱਕ ਡਿਊਜ਼ ਦੀ ਗੱਲ ਹੈ, ਉਹਨੇ ਆਪਣਾ ਮੰਗ ਪੱਤਰ ਦਿੱਤਾ। ਮੈਂ ਉਹ ਇਨਕੁਆਇਰੀ ਆਪਣੇ DFW doctor Pravesh ਨੂੰ ਮਾਰਕ ਕਰਤੀ ਹੈ। ਆਫਟਰ ਇਨਕੁਆਇਰੀ ਅਸੀਂ ਦੇਖਾਂਗੇ। ਵੈਸੇ ਮੈਂ SMO ਨੂੰ ਟੈਲੀਫੋਨਿਕਲੀ ਪੁੱਛਿਆ ਸੀ, ਉਹ ਕਹਿੰਦੇ ਕਿ ਇਹਨਾਂ ਦੇ ਡਿਊ ਜਿੰਨੇ ਵੀ ਬਣਦੇ ਹੈ, ਉਹ ਸਾਰੇ ਦੇ ਦਿੱਤੇ ਗਏ ਹਨ। ਜੇ ਕੋਈ ਮਾੜਾ ਮੋਟਾ ਕੋਈ ਹੋਏਗਾ ਬਕਾਇਆ, ਉਹ ਦੇਖ ਲਾਂਗੇ ਆਫਟਰ ਇਨਕੁਆਇਰੀ। ਠੀਕ ਹੈ, ਉਹ ਵੀ ਉਹਨੂੰ ਮਿਲ ਜਾਣਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪਿਆਰ ਸਿੰਘ ਭੱਟੀ ਹੈ ਜੀ ਤੇ ਮੈਂ ਬਰਨਾਲੇ ਸਿਵਲ ਹਸਪਤਾਲ ਦੇ ਵਿੱਚ ਲਾਸਟ ਡਿਊਟੀ ਕੀਤੀ ਹੈਗੀ ਬਤੌਰ ਰੇਡੀਓਗ੍ਰਾਫਰ। ਤੇ ਮੇਰੀ ਤਲਵੰਡੀ ਸਾਬੋ ਡਾਕਟਰ ਨੇ ਗਲਤ ਐਕਸਰੇ ਰਿਪੋਰਟਾਂ ਚੇਂਜ ਕਰਵਾਉਂਦੇ ਸੀ, ਮੈਂ ਕੀਤੀਆਂ ਨਹੀਂ, ਉਹਦੀ ਸਜ਼ਾ ਭੁਗਤ ਰਿਹਾ। ਇੱਥੋਂ ਤੱਕ ਕਿ 12 ਸਾਲਾਂ ਦੇ ਵਿੱਚ ਮਹਿਕਮੇ ਨੇ ਮੇਰੀਆਂ ਬਗੈਰ ਮਤਲਬ ਤੋਂ 27 ਬਦਲੀਆਂ ਕਰੀਆਂ, ਇੱਕ ਸਾਲ 'ਚ 8 ਕਰੀਆਂ ਤੇ ਲਾਸਟ ਬਦਲੀ ਮੇਰੀ ਸਮਾਣੇ ਤੋਂ ਬਰਨਾਲੇ ਹੋਈ ਸੀ। ਜਿਹੜੀ ਸ਼ਿਕਾਇਤ ਤੇ ਹੋਈ ਸੀ, ਉਹਦੀ ਅਜੇ ਤੱਕ ਇਨਕੁਆਇਰੀ ਨਹੀਂ ਹੋਈ ਵੀ ਮੈਂ ਉਹਦੇ 'ਚ ਦੋਸ਼ੀ ਹਾਂ।
ਠੀਕ ਹੈ ਜੀ। ਕੀ ਮਤਲਬ ਕਿ ਜਿਹੜੀ ਇਹ ਲੈ ਕੇ ਕਿ ਅੱਜ ਤੁਸੀਂ ਕਿੱਥੇ ਬੈਠੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਆਪਣੇ ਕੀ ਕਹਿੰਦੇ, ਹਰ ਸਿਸਟਮ ਦੇ ਵਿੱਚ, ਹਰ ਡਿਪਾਰਟਮੈਂਟ ਦੇ ਵਿੱਚ ਇੱਕ ਕਲਰਕ ਪੀਅਨ ਜਿਹੜਾ ਹੈਗਾ, ਉਹ ਵੀ DC ਬਣਿਆ ਬੈਠਾ ਹੈਗਾ। ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਗੀ। ਉਹਦੀ ਦਰਖਾਸਤ ਜਾਂਦੀ ਹੈ ਜੇ ਕਿਸੇ ਵੱਡੇ ਅਫਸਰ ਦੇ ਬਰਖਲਾਫ ਜਾਂ ਕਿਸੇ ਵੱਡੇ ਧੜੱਲੇਦਾਰ ਦੇ ਬਰਖਲਾਫ, ਤਾਂ ਉਹਦੀ ਫਾਈਲ ਉੱਥੇ ਦੱਬ ਲਈ ਜਾਂਦੀ ਹੈ। ਗਰੀਬ ਤੋਂ ਦੀ ਫਾਈਲ ਤੇ ਪੈਸੇ ਖਾਏ ਜਾਂਦੇ ਨੇ, ਸਿਰਫ ਉਹਨੂੰ ਇਨਸਾਫ ਨਹੀਂ ਮਿਲਦਾ ਤੇ ਉਹ ਇਨਸਾਫ ਲਈ ਭਟਕ ਰਿਹਾ ਹੈਗਾ ਜੀ।
ਆ ਤੁਸੀਂ ਕਿੱਥੇ ਬੈਠੇ ਹੋ, ਕਿਸ ਚੀਜ਼ ਤੇ ਬੈਠੇ ਹੋ?
ਮੈਂ ਇਸ ਟਾਈਮ ਲੱਕੜਾਂ ਦੀ ਚਿਤਾ ਬਣਾ ਕੇ ਸਿਵਲ ਸਰਜਨ ਦਫ਼ਤਰ ਦੇ ਮੂਹਰੇ ਬਰਨਾਲੇ ਬੈਠਾਂਗਾ ਜੀ।
ਤੇ ਕਿੰਨਵਾਂ ਦਿਨ ਅੱਜ ਤੁਹਾਡਾ ਚੱਲ ਰਿਹਾ?
ਅੱਜ ਮੇਰਾ ਦੂਜਾ ਦਿਨ ਹੈ ਜੀ ਉਰੇ। ਕੱਲ ਮਾੜਾ ਮੋਟਾ ਗੱਲਬਾਤ ਕਰੀ ਸੀ ਇਹਨਾਂ ਨੇ, ਕਹਿੰਦੇ ਵੀ ਕੋਈ ਇਨਕੁਆਇਰੀ ਬਿਠਾਉਂਦੇ ਆ, ਡੀਸੀ ਵੱਲੋਂ ਇਨਕੁਆਇਰੀ ਲੈਟਰ ਆਇਆਗਾ ਤੇ ਪਰ ਅਜੇ ਤੱਕ ਮੈਨੂੰ ਕਿਸੇ ਨਾਲ ਨੇ ਕੋਈ ਸੰਪਰਕ ਨਹੀਂ ਕਰਿਆ ਜੀ।
ਇਹ ਪ੍ਰੋਟੈਸਟ ਕਦ ਤੱਕ ਜਾਰੀ ਰਹੇਗਾ?
ਇਹ ਆਪਣੇ ਕੀ ਕਹਿੰਦੇ 25 ਤਰੀਕ ਤੱਕ ਸਿਰਫ ਇਹਨਾਂ ਨੂੰ ਇੱਕ ਸਿੰਪਲ ਰੋਸ ਪ੍ਰਦਰਸ਼ਨ ਕਿਹਾ ਹੋਇਆ ਵੀ 10 ਤੋਂ 5 ਵਜੇ ਤੱਕ ਡੇਲੀ ਚੱਲੇਗਾ ਤੇ 25 ਤਰੀਕ ਤੋਂ ਬਾਅਦ ਇਹਨੂੰ ਕੰਟੀਨਿਊਸ 24 ਘੰਟਿਆਂ ਵਾਸਤੇ ਜਾਰੀ ਕਰ ਦਿੱਤਾ ਜਾਏਗਾ।
ਠੀਕ ਹੈ। ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ?
ਨਾ ਮੰਨੀਆਂ ਗਈਆਂ ਤਾਂ ਇਹ ਭਵਿੱਖ ਦੇਖਣਾ ਜੀ। ਧਰਨਾ ਤਾਂ ਜਾਰੀ ਰਹੇਗਾ, ਠੀਕ ਹੈ ਨਹੀਂ? ਮਰਨ ਵਰਤ 'ਚ ਕਨਵਰਟ ਕਰਨਾ ਹੈ ਜਾਂ ਕੋਈ ਹੋਰ ਵੱਡਾ ਸਟੰਟ ਕਰਨਾ ਹੈਗਾ, ਇਹ ਅਗਲੀ 30 ਤਰੀਕ ਨੂੰ ਨਿਸ਼ਚਿਤ ਕੀਤਾ ਜਾਊਗਾ।